ਅਮਰਖਰ ਦੇ ਮਜੀਠਾ ਰੋਡ ਤੇ ਪੈਂਦੀ ਗੰਡਾ ਸਿੰਘ ਕਲੋਨੀ ਦੀ ਗਲੀ ਨੰਬਰ 2 ਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ ਮਿਲੀ ਜਾਣਕਾਰੀ ਅਨੁਸਾਰ ਰਸਤੇ ਵਿੱਚ ਖੜੀ ਗੱਡੀ ਨੂੰ ਹਟਾਉਣ ਨੂੰ ਲੈ ਕੇ ਝਗੜਾ ਹੋਇਆ ਜਿਸ ਤੋਂ ਬਾਅਦ ਬਿਜਲੀ ਬੋਰਡ ਦੇ ਵਿੱਚ ਤਿੰਨ ਆਤ ਜਈ ਨੇ ਆਪਣੇ ਘਰ ਦੀ ਬਾਲਕਨੀ ਚ ਪੰਜ ਗੋਲੀਆਂ ਚਲਾ ਦਿੱਤੀ ਇਸ ਹਮਲੇ ਵਿੱਚ ਰਸਤੇ ਤੋਂ ਲੰਘ ਰਹੇ ਮੋਟਰਸਾਈਕਲ ਸਵਾਰ 19 ਸਾਲਾ ਵਿੱਕੀ ਦੇ ਸਿਰ ਤੇ ਗੋਲੀ ਲੱਗੀ ਜਿਸ ਵਿੱਚ ਉਹ ਮੌਕੇ ਤੇ ਹੀ ਉਸਦੀ ਮੌਤ ਹੋ ਗਈ ਅਤੇ ਦੋ ਹੋਰ ਵਿਅਕਤੀਆਂ ਨੂੰ ਗੋਲੀਆਂ ਲੱਗੀਆਂ ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਕੇ ਜਿਨ੍ਹਾਂ ਨੂੰ ਹਸਪਤਾਲ ਵਿੱਚ ਤੁਰੰਤ ਦਾਖਲ ਕਰਵਾਇਆ ਘਟਨਾ ਦੀ ਸੂਚਨਾ ਮਿਲਦੇ ਹੀ ਐਸਪੀ ਨਾਰਥ ਅਤੇ थाना सदर ਦੇ ਐਸਐਚਓ ਹਰਤਨਦੀਪ ਸਿੰਘ ਪੁਲਿਸ ਮੌਕੇ ਤੇ ਪੁੱਜੇ ਅਤੇ ਹਰਾਤਾ ਦਾ ਜਾਈ ਚਲਿਆ ਪੁਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਅਤੇ ਜ਼ਖਮੀਆਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ ਅਤੇ ਕਤਲ ਸਣੇ ਹੋਰ ਗੰਭੀਰ ਤਰਾਮਾ ਹੇਠ ਕੇਸ ਦਰਜ ਕਰ ਲਿਆ ਗਿਆ ਹੈ ਜੈਦ ਗਟਰਾ ਮਗਰੋਂ ਆਪਣੇ ਪਰਿਵਾਰ ਸਮੇਤ ਮੌਕੇ ਤੋਂ ਫਰਾਰ ਹੋ ਚੁੱਕਾ ਹੈ ਜਿਹੜੀ ਇੱਥੇ ਗੋਲੀ ਚੜਨ ਦੀ ਗੱਲ ਬਾਤ ਹੋਈ ਕੀ ਹੋਇਆ ਪਾਜੀ ਜੈਜਾਬ ਇੱਥੇ ਰਹਿੰਦੇ ਉਹਨਾਂ ਦਾ ਘਰ ਸਾਹਮਣੇ ਪਰ ਇਥੇ ਗੱਡੀ ਲੱਗੀ ਠੀਕ ਹੈ ਕਿਹਨਾਂ ਦੀ ਗੱਡੀ ਲੱਗੀ ਇਹ ਪਾਜੀ ਜੈ ਸਿੰਘ ਦੀ ਗੱਡੀ ਲੱਗੀ ਇਹਨਾਂ ਦਾ ਵਿੱਕੀ ਨਾਮ ਹੈ ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ ਇਥੇ ਗੱਡੀ ਲਾਉਣ ਤੋਂ ਪਹਿਾਈ ਗੱਲ ਹੋਈ ਏ ਮੇਰਾ ਬ੍ਰਦਰ ਛੋਟਾ ਭੂਆ ਜੀ ਦਾ ਬੇਟਾ ਮੈਂ ਉਹ ਮੈਂ ਤੇ ਆ ਰਹੇ ਆ ਨਾਲ ਪਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵਜੀਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇੱਥੇ ਇੱਥੇ ਡਿੱਗ ਗਿਆ ਪਾਜੀ ਗੱਲ ਕੀ ਕਿਉਂ ਕਿਦਾਂ ਗੋਲੀ ਗੱਲ ਪਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ ਆਪਾਂ ਦੇ ਨੰਗ ਰੇ ਸੀ ਲਾਗੋਂ ਦੀ ਹਾਂ ਤੇ ਪਤਾ ਨਹੀਂ ਗੱਲ ਦਾ ਠੀਕ ਹੈ ਸੌਜੀ ਵਾਲੇ ਨੇ ਪਾਜੀ ਨੇ ਕਿਹਾ ਗੱਡੀ ਪਈ ਥੋੜੀ ਸਾਈਡ ਤੇ ਕਰ ਲੋ ਠੀਕ ਹੈ ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਐ ਪਤਾ ਲੱਗੋ ਦੀ ਨੰਗਦੇ ਪਏ ਹਾਂ ਠੀਕ ਹੈ ਉਹਨੇ ਉੱਪਰੋਂ ਪਾਜੀ ਗੋਲੀ ਚਲਾਈ ਹੈ ਮੇਰਾ ਬ੍ਰਦਰ ਹੀ ਭੁਆਈ ਦਾ ਬੇਟਾ ਉਹ ਲਾਗੋ ਦੀ ਨੰਗ ਰਿਆ ਸੀ ਠੀਕ ਹੈ ਮੈਂ ਤਾਂ ਕਰ ਰਿਹਾ ਹਾਂ ਠੀਕ ਹੈ ਪਾਜੀ ਉਹਨੂੰ ਇਨ ਇਹਨਾਂ ਦੇ ਲੱਤ 'ਚ ਗੋਲੀ ਲੱਗੀ ਠੀਕ ਹੈ ਇੱਕ ਗੋਲੀ ਵੱਜੀ ਜ਼ਖਮੀ ਭਾਜੀ ਇੱਕ 2 ਵਜੇ ਇੱਕ ਇੱਕ ਭਾਈ ਦੀ ਇੱਕ ਦੀ ਦਸਤ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਭਾਜੀ ਆਪਣੀ ਕਾਰ ਲੈ ਗਏ ਭਾਜੀ ਕੋਈ ਕਾਰਵਾਈ ਨਹੀਂ ਹਲ ਤੱਕ ਹੋ ਰਹੀ ਠੀਕ ਹੈ ਜੀ ਭਾਈ ਜਿਹੜੇ ਅਸਰੇ ਮਾਰੀ ਉਹ ਲਾਇਸੈਂਸੀ ਭਾਜੀ ਭਾਜੀ ਉਹਨੂੰ ਕੋ ਲਾਇਸੈਂਸੀ ਭਾਜੀ ਨੇ ਮਹੱਲੇ ਵਿੱਚ ਬਹੁਤ ਹੱਤ ਚੁੱਕੀ ਭਾਜੀ ਭਾਜੀ ਉਹਦੇ ਕੋ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਉਹ ਤਾਂ ਨਹੀਂ ਸਾਨੂੰ ਭਾਜੀ ਪਤਾ ਭਾਜੀ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਭਾਜੀ ਮਹੱਲੇ ਨੂੰ ਧਮਕੀ ਲਾਉਂਦਾ ਮੈਂ ਗੋਲੀ ਮਾਰਦਣੀ ਗੋਲੀ ਮਾਰਦਣੀ ਉਹ ਬੋਜ ਜਿਹੜੀ ਡਰਿੰਕ ਕਰਦਾ ਸੀ ਸਾਨੂੰ ਪਤਾ ਠੀਕ ਹੈ ਭਾਜੀ ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ ਕਿਹਦੇ ਪੁਲਿਸ ਆਈ ਕੀ ਜਾਂਚ ਪੁਲੀਸ ਭਾਜੀ ਹਾਲ ਤੱਕ ਕੋਈ ਨਹੀਂ ਪੁਲਿਸ ਆਈ ਤੇ ਭਾਜੀ ਉਹ ਭੱਜ ਗਿਆ ਉਹਨਾਂ ਦੇ ਸਾਹਮਣੇ ਉਸਦੇ ਸਾਹਮਣੇ ਭੱਜ ਗਿਆ ਭਾਜੀ ਪੁਲਿਸ ਦੇ ਸਾਹਮਣੇ ਗੱਡੀ ਭਾਜੀ ਲੈ ਕੇ ਚਲ ਗਿਆ ਭਾਈ ਪਰ ਪੁਲਿਸ ਉਹਨਾਂ ਦੇ ਮਗਰ ਗਈ ਹੈਗੀ ਠੀਕ ਹੈ ਭਾਜੀ ਸਾਡਾ ਜਿਹੜਾ ਭਰਾ ਹੀ ਮੇਰਾ ਭੂਇ ਦੇ ਬੇਟਾ ਉਹ ਭਾਈ ਡੈਥ ਹੋ ਗਿਆ ਦੀ ਭਾਜੀ ਇਹ ਪਾਜੀ ਉਹਦੀ ਡੈਥ ਹੋ ਗਈ ਪਾਜੀ ਕਾਨੂੰਨੀ ਸਜ਼ਾ ਚਾਹੁੰਦੇ ਪਾਜੀ ਪਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਪਾਜੀ ਸਾਰਾ ਪਰਿਵਾਰ ਭੱਜ ਗਿਆ ਪਾਜੀ ਪਾਜੀ ਭੱਜ ਗਿਆ ਇਹਨਾਂ ਦਾ ਪਰਿਵਾਰ ਭਾਈ ਲੈ ਕੇ ਪੁਲਿਸ ਦੇ ਸਾਹਮਣੇ ਭਾਈ ਭੱਜੇ ਹੋ ਅਜੇ ਪੁਲਿਸ ਦੇ ਸਾਹਮਣੇ ਹਾਂਜੀ ਪਾਜੀ ਕੋਈ ਪੁਲਿਸ ਪਾਜੀ ਪਰਿਆ ਨਹੀਂ ਮੌਕਾ ਦਿੱਤਾ ਪਾਜੀ ਪੁਲਿਸ ਤੋਂ ਆਵੇ ਇਥੋਂ ਵੇਖ ਰਹੀ ਭਾਈ ਸਾਹਮਣੇ ਗੱਡੀ ਲੈ ਕੇ ਚੱਲ ਗਏ ਨੇ ਪਾਜੀ ਪੁਲਿਸ ਨੇ ਕੋਈ ਕਾਰਵਾਈ ਪਾਜੀ ਕੋਈ ਕਾਰਵਾਈ ਨਹੀਂ ਹਲੇ ਪਾਜੀ ਹੁਣ ਉਹਨਾਂ ਨਾਲ ਗਏ ਪਾਜੀ ਪੁਲਿਸ ਤੇ ਖੜੀ ਹੈ ਹੁਣ ਆਈ ਹੈ ਪਾਜੀ ਪੁੱਛ ਰਹੀ ਹੈ ਕੀ ਹੋਇਆ ਕੀ ਨਗਰ ਨਹੀਂ ਗਈ ਉਹਨਾਂ ਨੂੰ ਪਾਜੀ ਉਹਦਾ ਸਾਨੂੰ ਹੁਣ ਪਾਜੀ ਪਤਾ ਨਹੀਂ ਇਹ ਪਾਜੀ ਇੱਥੇ ਪੁਲਿਸ ਖੜੀ ਸੀ ਉਦੋਂ ਆਈ ਜਦੋਂ ਆਪਾਂ ਜਦੋਂ ਸਾਨੂੰ ਪਤਾ ਲੱਗਾ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ ਫਿਰ ਫਿਰ ਸਕੋਰ 'ਚ ਉੱਥੇ ਖੜਿਆ ਗੁਰਨਾਨਕ 'ਚ ਉਹਨਾਂ ਪਾਈ ਡੈੱਡ ਕਰਾਰ ਦਿੱਤਾ ਫਿਰ ਸਕੋਰ 'ਚ ਵੀ ਖੜਿਆ ਉਹਨਾਂ ਨੂੰ ਡੈੱਡ ਕਰਾਰ ਦਿੱਤਾ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ ਹਾਂਜੀ ਭਾਈ ਦੋ ਜਣੇ ਜ਼ਖਮੀ ਜੇ ਭਾਈ ਦੋ ਦੋਹਾਂ ਚ ਲੱਤ 'ਚ ਗੋਲੀ ਵੱਜੀ ਪੰਜ ਗੋਲੀਆਂ ਚੱਲੀਆਂ ਪਾਜੀ ਪੰਜ ਤੋਂ 6 ਗੋਲੀਆਂ ਚੱਲੀਆਂ 3 ਅਜੀ ਵੀਰ ਜੀ ਤੁਹਾਡਾ ਮੇਰਾ ਹੈਪੀ ਨਾਮ ਹੈ ਮੇਰੇ ਮਜੀਠਾ ਰੋਡ ਗੰਡਾ ਸਿੰਘ ਵਾਲਾ ਕੀ ਮ ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਤਾ ਜਿਹੜੀ ਗੋਲੀ ਮਾਰ ਦੇਣੀ ਆ ਉਹਨੇ ਉੱਤੋਂ ਚਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ ਹਾਂਜੀ ਇਤੋਂ ਹੀ ਤੇ ਮੇਰੇ ਤਾਇ ਜੀ ਦਾ ਬੇਟਾ ਇੱਥੇ ਖਲੋਤਾ ਉਹਨੇ ਉਹਦੇ ਵੀ ਮਾਰ ਦਿੱਤੀ ਤੇ ਜਿਹੜਾ ਇੱਕ ਨੰਗ ਦਾ ਵੀਰ ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡੇਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਕੋ ਟੋਟਲ ਕਿੰਨੇ ਬੰਦਿਆਂ ਦੇ ਭਾਈ ਟੋਟਲ ਇੱਕ ਦੇ ਡੈਥ ਹੋ ਗਈ ਆ ਤੇ ਦੋ ਜਾਣੇ ਜ਼ਖਮੀ ਆ ਭਾਜੀ ਤੁਹਾਡੇ ਭਰਾ ਦੇ ਡੈਥ ਹੋ ਗਈ ਨਹੀਂ ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜੀ ਵਾਲਾ ਵੀ ਜ਼ਖਮੀ ਆ ਉਹਦੇ ਵੀ ਲੱਤ 'ਚ ਗੋਲੀ ਮਾਰੀ ਆ ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣਾ ਸਬਜੀ ਵਾਲੇ ਦੇ ਨਾਲ ਲੱਗੇ ਤੇ ਬਾਕੀ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈ ਭਾਈ ਇਸ ਤਰ੍ਹਾਂ ਹੀ ਕੇ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਈ ਉਹਨੂੰ ਪਤਾ ਨਹੀਂ ਲੱਗਦਾ ਤੂੰ ਕਦੀ ਆ ਜਾ ਉਹਦੇ ਕੋਲ ਦੋ ਵੈਪਨ ਇੱਕ ਪਤਾ ਨਹੀਂ ਲਾਇਸੈਂਸੀ ਭਾਜੀ ਤਾਈਆਂ ਕਰਕੇ ਦਸਤ ਬੁਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਢੇਲੇ ਵਾਲਾ ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ ਇੱਥੇ ਰਾਹ ਜੀ ਗੱਡੀ ਲਾ ਦਿੰਦਾ ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆਂ ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ ਜਿਨ੍ਹਾਂ ਨੇ ਮਾਰੀਆਂ ਸਾਰਾ ਪਰਿਵਾਰ ਕਿੱਥੇ ਹੈ ਜੀ ਸਾਰਾ ਪਰਿਵਾਰ ਭਾਜੀ ਪਗੋੜਾ ਹੋ ਗਿਆ ਹੁਣ ਆਪਣੀ ਗੱਡੀ ਤੇ ਸਾਰਾ ਕੋਈ ਲੈ ਕੇ ਭਾਜੀ ਭਾਜੀ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ ਪੁਲੀਸ ਦੇ ਸਾਹਮਣੇ ਬੰਦੇ ਨਿਕਲੇ ਹਾਂ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ ਭਾਜੀ ਕੀ ਨਾਮ ਹੈ ਆਪਣਾ ਤੇ ਕਿੱਥੋਂ ਦੇ ਰਹਿਣ ਆਲੇ ਜੀ ਮੇਰਾ ਨਾਮ ਭਾਜੀ ਰਮਨਦੀਪ ਹੈ ਮੈਂ ਪੰਡੋਰੀ ਦਾ ਰਹਿਣ ਆਲਾ ਤੇ ਇੱਥੇ ਗੱਲ ਹੋਈ ਜੀ ਭਾਜੀ ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ ਉਹ ਸਬਜ਼ੀ ਵਾਲੇ ਨੇ ਗੇੜ ਘੜਕਾ ਕੇ ਕਹਿਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ ਮੈਂ ਆਪਣੀ ਰੇੜੀ ਕੱਢਣੀ ਹੈ ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਤੂੰ ਕੌਣ ਆ ਜਾਂ ਕੁਛ ਆ ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਥੋਂ ਉੱਪਰ ਹੀ ਚਲਾਉਂਦਾ ਥੱਲੇ ਨਹੀਂ ਉਹ ਹੁੰਦਾ ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ ਪਾਜੀ ਇਲਾਕੇ ਚ ਕਿਸ ਤਰ੍ਹਾਂ ਦਾ ਮੋਰ ਆ ਜਦੋਂ ਗੋਲੀ ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆ ਗੱਡੀ ਰਸਤੇ ਚ ਲੱਗੀ ਹੁੰਦੀ ਆ ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਆ ਦਰਵਾਜ਼ਾ ਨਹੀਂ ਖੋਲਦੇ ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ ਇਸ ਬੰਦੇ ਦੇ ਇਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਇਹ ਕਿਹੜਾ ਇਲਾਕਾ ਜਿੱਥੇ ਇਹ ਵਾਅਦਾ ਕੋਈ ਇਹ ਭਾਜੀ ਗੰਡਾ ਸਿੰਘ ਇਲਾਕਾ ਜੇ 2 ਨੰਬਰ ਗਲੀ ਵਜਦੀ ਜੇ ਮੰਜੀਠਾ ਰੋਡ ਭਾਜੀ ਮੰਜੀਠਾ ਰੋਡ ਭ ਕੋਈ ਉਹਨਾਂ ਨੂੰ ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ ਕੁਝ ਨਹੀਂ ਹੈ ਸਿਰਫ ਉਹ ਆਪਣੀ ਗੱਡੀ ਲੈ ਕੇ ਸਾਹਮਣੇ ਪਈ ਸੀ ਵੀਡੀਓ ਵਿੱਚ ਕੈਚ ਕੀਤੀ ਤਾਂ ਸਮਝ ਚੱਲ ਗਈ ਕੁਝ ਵੀਡੀਓ ਕੈਚ ਕੀਤੀ ਹੈ ਤੁਹਾਨੂੰ ਇਹਦਾ ਇਸ਼ਾਰਾ ਕੁਝ ਕਰੀਆ ਪਰ ਸਾਨੂੰ ਕੁਝ ਨਹੀਂ ਦੱਸ ਕੇ ਗਏ ਜਿਨ੍ਹਾਂ ਨੇ ਗੋਲੀਆਂ ਮਾਰੇ ਸਾਰਾ ਪਰਿਵਾਰ ਇਸ ਟਾਈਮ ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ ਆਪਣੀ ਗੱਡੀ ਲੈ ਕੇ ਨਾਲ ਚੱਲ ਗਿਆ ਗੱਡੀ ਲੈ ਕੇ ਨਾਲ ਚੱਲ ਗਿਆ ਕੁਝ ਨਹੀਂ ਕੀਤਾ ਤੁਹਾਨੂੰ ਕੁਝ ਨਹੀਂ ਕੀਤਾ ਜੀ ਭਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਸ ਤਰ੍ਹਾਂ ਕਾਰਵਾਈ ਭਾਜੀ ਇਸ ਬੰਦੇ ਨੂੰ ਜੋ ਵੀ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਾਈ ਜੇ ਤੇ ਕੀ ਕਰਦਾ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਜਦ ਮੈਂ ਸਰਕਾਰੀ ਮੁਲਾਜ਼ਮ ਹੁੰਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ ਸਾਨੂੰ ਧਮਕੀਆਂ ਦਿੰਦਾ ਮੈਂ ਤੁਹਾਨੂੰ ਐਂ ਕਰਾ ਦੂੰ ਔਂ ਕਰਾ ਦੂੰ ਤੇ ਅਸੀਂ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ 4 4 ਸਾਲ ਤੋਂ ਇਹੋ ਹੀ ਚੀਜ਼ ਆ ਧਮਕਾ ਆਇਆ ਜਾ ਰਿਹਾ ਕਰੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਵੀ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਆ ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ ਨਾ ਕੋਈ ਗੱਲ ਕਰਦਾ ਠੀਕ ਆਓ ਭਾਜੀ ਤੁਸੀਂ ਗੋਲੀ ਚੱਲਣੇ ਬਾਰੇ ਦੱਸਿਆ ਜੀ ਹਾਂਜੀ ਤੇ ਗੋਲੀ ਚੱਲੀ ਆ ਹਾਂ ਇੱਕ ਬੰਦਾ ਕਹਿੰਦੇ ਵੀ ਜਖਮੀ ਹੋਇਆ ਤੇ ਇੱਕ ਕਿਤੇ ਹੋਊ ਕਹਿੰਦਾ ਕਿ ਜਿੱਡ ਡੁਕ ਪਿਆ ਸੀਗਾ ਇਹਨਾਂ ਪਤਾ ਚੱਲਿਆ ਉਹਨੂੰ ਜੀਬਾ ਸਰ ਕਹਿੰਦੇ ਗੋਲੀਆਂ ਚਾਰ ਪੰਜ ਲਾਈ ਇੱਕ ਦੀ ਨਾਤ ਵੀ ਕਹਿੰਦੇ ਹਾਂਜੀ ਦੱਸਿਆ ਤੇ ਲੱਗੀ ਕਵਾਂਡੀਆਂ ਨੇ ਉਹ ਗੱਲ ਦੱਸੀ ਆ ਇਹ ਚਾਰਪਾਨੀ ਗੋਲੀਆਂ ਚੱਲੀਆਂ ਕਾਰਨ ਕੀ ਪਤਾ ਨਹੀਂ ਕੁਝ ਪਤਾ ਨਹੀਂ ਕਾਰਨ ਕਾਰਨ ਤਾਂ ਕੋਈ ਇਹੋ ਜੀ ਗੱਲ ਪਾਣੀ ਇੰਨਾ ਦੱਸਿਆ ਕਿ ਇਹਨੇ ਉਹ ਸ਼ਰਾਬ ਵਰੂਪ ਪੀਤੀ ਸੀ ਜਿਸ ਨੇ ਗੋਲੀ ਚਲਾਈ ਹੈ ਸਰਪਸੋ ਕਿ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਕੇ ਨਹੀਂ ਪਰ ਅੱਜ ਜਦੋਂ ਗੱਲਬਾਤ ਹੋਦੀ ਸੀ ਇੱਕ ਸਬਜੀ ਵਾਲੇ ਰੇੜੀ ਵਾਲੇ ਦੇ ਨਾਲੇ ਪਰ ਨਜਾਇਜ਼ ਵੀ ਇਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀ ਵੇਖੋ ਜੀ ਅਚਨਚੇਤ ਚਲਾਉਣ ਨਾਲ ਲੱਗੇ ਲੱਗੀ ਹੋ ਕੇ ਤੇ ਹੋਰ ਵੀ ਕਹਿ ਨਹੀਂ ਸਕਦੇ ਇਸ ਬਿਸ਼ੇਜ ਸਰਕਾਰੀ ਮੁਲਾਜ਼ਮ ਸੀ ਕੋਈ ਜੀਦੇ ਬੋਲੇ ਬੁੜੀ ਦੇਖੋ ਜਈ ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰਡ ਤੇ ਆ ਜਾਂ ਕਿਹੜੇ ਡਿਪਾਰਟਮੈਂਟ ਤੇ ਜਈ ਆ ਜਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ ਲੇਕਿਨ ਕਲੀਅਰ ਨਹੀਂ ਹੈ ਜੀ ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆ ਫਰਾਰ ਨੇ ਉਹ ਸਰ ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ ਲੋਕਾਂ ਦਾ ਕਹਿਣਾ ਨਹੀਂ ਨਹੀਂ ਪਹਿਲੇ ਭੱਜ ਗਏ ਸੀ ਕਹਿੰਦੇ ਪੁਲਿਸ ਮੌਜੂਦ ਸੀ ਪੁਲਿਸ ਦੇ ਸਾਹਮਣੇ ਚਲੇ ਗਏ ਜਾਂ ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤਾਂ ਨਹੀਂ ਜੀ ਨਹੀਂ ਪਹਿਲੇ ਭੱਜ ਗਿਆ ਅਸੀਂ ਖੁਦ ਮੈਂ ਮੌਕਾ ਵੇਖਾ ਜਾ ਕੇ ਆ ਗਿਆ ਕਿਸ ਤਰ੍ਹਾਂ ਦੀ ਕਾਰਵਾਈ ਪਰਵਾਨਾ ਹਿਸਾਬ ਮਿਲਦਾ ਜੋ ਮਤਲਬ ਬਣਦਾ ਰਾਈਟ ਹੋ ਦਿੱਤਾ ਜਾਏਗਾ ਨਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਵੇ ਬਿਲਕੁਲ ਬਿਲਕੁਲ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਹੋਏਗਾ ਬਿਲਕੁਲ ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਹੀ ਹੁਣੇ ਜਸਟ ਫਿਊ ਮਿੰਟਸ ਬੈਕ ਇਨਸੀਡੈਂਟ ਹੋਇਆ ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਅਸੀਂ ਇਨਵੈਸਟੀਗੇਸ਼ਨ ਚੱਲਣ ਹਾਲੇ ਡਿਸਕਲੋਜ਼ ਨਹੀਂ ਕਰਾਂਗੇ ਬਾਕੀ ਜੋ ਵੀ ਐਫ ਆਈ ਆਰ ਹੁੰਦੀ ਹੈ ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਜਿਹਦੇ ਉੱਤੇ ਹਾਂਜੀ ਇਟ ਇਜ਼ ਬੀਇੰਗ ਇਨ ਪ੍ਰੋਸੈਸ ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ ਉਹ ਚੱਲ ਰਿਹਾ ਜੀ ਪ੍ਰੋਸੈਸ ਸਰਕਾਰੀ ਅਗੈਂਸੀ ਕਰ ਰਹੀ ਕੋਈ ਹਾਂ ਜਿੰਨਾ ਦਾ ਸੁਣਨ ਚ ਆਇਆ ਸਰਕਾਰੀ ਮੁਲਾਕੇ ਮੈਂ ਬਾਕੀ ਆਇਡੈਂਟੀਫਿਕੇਸ਼ਨ ਦਾ ਬਾਅਦ ਚ ਹੋ ਪਾਈਗੀ ਜੀ ਹਾਂਜੀ ਇੱਕ ਤੇ ਲੱਗ ਤੇ ਆਇਆ ਹੈਗਾ ਜੀ ਬਾਕੀ ਦੂਸਰੇ ਦਾ ਇੱਕ ਦੇਖ ਰਿਹਾ ਹਸਪੀਟਲ ਚ ਲੈ ਕੇ ਗਏ lettes see ਕਿ ਉਹਦਾ ਕੀ ਬਣਦਾ ਜੀ ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਇਆ ਕਿ ਜਦੋਂ ਆਏਗਾ ਤਾਂ ਵੀ ਲੈਟਿਨ ਹੋ ਜੀ